ਇਹ ਉਹ ਘਰ ਹੈ, ਇੱਥੇ ਕਿਹਾ ਜਾਂਦਾ ਹੈ ਕਿ ਇੱਕ ਖੱਤਰੀ ਪਰਿਵਾਰ ਜਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਇੱਥੇ ਰਹਿੰਦਾ ਸੀ। ਇਹ ਦਰਵਾਜ਼ੇ ਹਜੇ ਤੱਕ ਉਹੋ ਹੀ ਨੇ, ਇਹ ਚੁਗਾਠਾਂ, ਇਹਨਾਂ ਦੇ ਉੱਪਰ ਡਿਜ਼ਾਈਨ ਬਣੇ ਹੋਏ ਨੇ। ਇਹ ਦਰਵਾਜ਼ਾ ਹੈ ਔਰ ਇਹ ਜਿਹੜੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੁੰਡਾ, ਉਹੋ ਹੀ ਪੁਰਾਣਾ ਕੁੰਡਾ। ਇਹ ਦੇਖ ਲਓ, ਇਹਦਾ ਜਿਹੜੀ ਸ਼ੇਪ ਹੈ ਬੜੀ ਪਿਆਰੀ ਸ਼ੇਪ ਹੈ, ਜਿੱਦਾਂ ਨਾਗ ਹੁੰਦਾ ਨਾ ਕੋਈ, ਇਸ ਤਰ੍ਹਾਂ ਦੀ ਸ਼ੇਪ। ਇਹ ਇੱਟ ਦਾ ਸਾਈਜ਼ ਦੇਖੋ ਕਿੰਨਾ ਵੱਡਾ ਹੈ ਔਰ ਇਹਦੇ ਵਿੱਚ ਜਿਹੜਾ ਮਸਾਲਾ ਲੱਗਿਆ ਹੋਇਆ ਹੈ, ਇਹ ਮਸਾਲਾ ਵੀ ਉਸ ਵੇਲੇ ਦੇ ਲੋਕਾਂ ਦੇ ਹੱਥੀਂ ਬਣਾਇਆ ਹੋਇਆ, ਜਿਹਦੇ ਵਿੱਚ ਚੂਨਾ, ਮਾਂਹ ਦੀ ਦਾਲ, ਚਨੇ ਦੀ ਦਾਲ, ਹੋਰ ਵੀ ਪਤਾ ਨਹੀਂ ਕੀ ਕੀ ਮਿਕਸ ਕਰਕੇ ਜਿਹੜਾ ਇਹਨੂੰ ਬਣਾਇਆ ਗਿਆ ਸੀ ਔਰ ਅੱਜ ਤੱਕ ਮੌਜੂਦ ਮੌਜੂਦ ਵੀ ਹੈ ਔਰ ਮਜ਼ਬੂਤ ਵੀ ਹੈ। ਖਿੜਕੀਆਂ ਦਾ ਸਟਾਈਲ ਉਹੀ, ਪਾਰਟੀਸ਼ਨ ਲੱਕੜ ਦੀ, ਪੁਰਾਣੀ ਲੱਕੜ ਹੈ, ਨਾ ਇਹਨੂੰ ਕੋਈ ਕੀੜਾ ਲੱਗਿਆ, ਨਾ ਇਹ ਖਾਣ ਹੋਈ, ਨਾ ਕੁਛ, ਹਜੇ ਤੱਕ ਪੂਰੀ ਬਰਾਬਰ ਦੀ ਜਿਹੜੀ ਹੈ ਉਹ ਉਸੇ ਤਰ੍ਹਾਂ ਹੀ ਮੌਜੂਦ ਹੈ। ਮੈਂ ਸਭ ਤੋਂ ਵਧੀਆ ਚੀਜ਼ ਇੱਕ ਹੋਰ ਤੁਹਾਨੂੰ ਦਿਖਾਵਾਂ, ਮੈਂ ਵੀਰ ਨੂੰ ਕਹਾਂਗਾ ਥੋੜਾ ਨੇੜੇ ਆ ਜਾਓ, ਹੈ ਤਾਂ ਹਨੇਰਾ ਪਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਲਾਈਟ ਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ Chakroi ਆਰਐਸਪੁਰਾ ਬਾਰਡਰ ਦੇ ਪਿੰਡ ਦੇ ਵਿੱਚ, Chakroi ਪਿੰਡ ਦੇ ਵਿੱਚ। ਥੋੜਾ ਹਨੇਰਾ ਹੋ ਚੁੱਕਿਆ ਹੈ, ਤੁਹਾਨੂੰ ਦਿਖਾ ਰਿਹਾ ਕਿ ਇੱਕ ਹਵੇਲੀ, ਪੁਰਾਣੀ ਹਵੇਲੀ ਜਿਹੜੀ ਹੈ ਇਸ ਪਿੰਡ ਦੇ ਵਿੱਚ ਬਚੀ ਹੋਈ ਹੈ। ਲੈ ਕੇ ਚੱਲਾਂਗੇ ਤੁਹਾਨੂੰ ਅੰਦਰ। ਇਹ ਹਵੇਲੀਆਂ ਉਹ ਹਵੇਲੀਆਂ ਨੇ ਜਿਹੜੀਆਂ ਇੱਕ ਸਮੇਂ ਦੇ ਵਿੱਚ ਬੜੇ ਬੜੇ ਸ਼ਾਹੂਕਾਰਾਂ ਦੇ ਕੋਲ ਹੁੰਦੀਆਂ ਸੀ। ਇਹ ਉਹ ਘਰ ਹੈ, ਇੱਥੇ ਕਿਹਾ ਜਾਂਦਾ ਹੈ ਕਿ ਇੱਕ ਖੱਤਰੀ ਪਰਿਵਾਰ ਜਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਇੱਥੇ ਰਹਿੰਦਾ ਸੀ। ਇਹ ਦਰਵਾਜ਼ੇ ਹਜੇ ਤੱਕ ਉਹੋ ਹੀ ਨੇ, ਇਹ ਚੁਗਾਠਾਂ, ਇਹਨਾਂ ਦੇ ਉੱਪਰ ਡਿਜ਼ਾਈਨ ਬਣੇ ਹੋਏ ਨੇ, ਬੜੇ ਪਿਆਰੇ ਡਿਜ਼ਾਈਨ ਬਣੇ ਨੇ ਔਰ ਇਹ ਪਿੱਲਰ ਵੀ ਉਹੀ ਨੇ। ਇਸ ਹਰ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਉਹੀ ਪੁਰਾਣਾ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦਾ ਹੈ। ਮੈਂ ਵੀਰ ਨੂੰ ਕਹਾਂਗਾ ਕਿ ਨਾਲ ਨਾਲ ਮੇਰੇ ਅੰਦਰ ਆਉਣ। ਇਹ ਜੋ ਸਾਰਾ ਬਿਲਡਿੰਗ ਹੈ ਇਹ ਤਾਂ ਹੁਣ ਨਵਾਂ ਮਕਾਨ ਹੈ, ਅਸੀਂ ਤੁਹਾਨੂੰ ਪੁਰਾਣਾ ਦਿਖਾਉਂਦੇ ਹਾਂ। ਇਹ ਦੇਖੋ ਤੁਸੀਂ, ਉਸੇ ਤਰ੍ਹਾਂ ਦੀਆਂ ਹਜੇ ਤੱਕ ਇਹ ਪੂਰੀਆਂ ਦੀਵਾਰਾਂ, ਇਹ ਇੱਟਾਂ, ਇਹ ਡਿਜ਼ਾਈਨ ਇੱਟਾਂ ਦੇ ਬਣੇ ਹੋਏ, ਇਹ ਖਿੜਕੀਆਂ ਜਿਹੜੇ ਜਿਨ੍ਹਾਂ ਨੂੰ ਅਸੀਂ ਰੋਸ਼ਨਦਾਨ ਕਹਿੰਦੇ ਹਾਂ, ਔਰ ਇਹ ਦਰਵਾਜ਼ਾ ਪੁਰਾਣਾ ਦਰਵਾਜ਼ਾ ਹੈ, ਪੁਰਾਣੇ ਸਟਾਈਲ ਦਾ ਦਰਵਾਜ਼ਾ ਹੈ ਔਰ ਬਹੁਤ ਹੀ ਵੱਡਾ ਦਰਵਾਜ਼ਾ ਹੈ, ਕਰੀਬ ਸਾਢੇ ਤਿੰਨ ਫੁੱਟ ਦਾ ਦਰਵਾਜ਼ਾ ਹੈ, ਮੇਰੇ ਹਿਸਾਬ ਦੇ ਨਾਲ ਸਾਢੇ ਤਿੰਨ ਫੁੱਟ ਹੋਣਾ। ਦਰਸ਼ਕੋ ਦੇਖੋ, ਇਹ ਉਹ ਚੀਜ਼ਾਂ ਨੇ ਜਿਹੜੀਆਂ ਅਸੀਂ ਭੁੱਲ ਚੁੱਕੇ ਹਾਂ। ਖਿੜਕੀਆਂ ਦੇ ਅੰਦਰ ਉਸੇ ਤਰੀਕੇ ਦੇ ਨਾਲ ਵੱਡੀ ਵੱਡੀਆਂ ਸਰੀਏ ਰੋਡ ਜਿਹੜੀਆਂ ਹੁੰਦੀਆਂ ਨੇ ਪੁਰਾਣੇ ਜ਼ਮਾਨੇ 'ਚ ਲੱਗੀਆਂ ਸੀ, ਉਹ ਨੇ। ਸਭ ਤੋਂ ਵਧੀਆ ਚੀਜ਼ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਇਸ ਘਰ ਦੀ। ਆਓ ਨਾਲ ਦੇ ਨਾਲ ਤੁਹਾਨੂੰ ਦੱਸੀਏ, ਪਰਿਵਾਰ ਵਾਲਿਆਂ ਦੇ ਨਾਲ ਵੀ ਗੱਲ ਕਰਾਂਗੇ, ਸਾਡੇ ਨਾਲ ਮਾਤਾਵਾਂ ਭੈਣਾਂ ਵੀ ਜੁੜੀਆਂ ਨੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਲਵਾਂ ਕਿ ਇਹ ਜਿਹੜਾ ਸਾਰਾ ਘਰ ਹੈ ਉਹ ਕਿਸ ਤਰ੍ਹਾਂ ਦਾ ਹੈ। ਇਹ ਬੇਸ਼ੱਕ ਇਹਨਾਂ ਨੇ ਇੱਕ ਨਵੀਂ ਬਿਲਡਿੰਗ ਉਸਾਰ ਦਿੱਤੀ ਹੈ, ਪਰ ਜਿਹੜੀ ਪੁਰਾਣੀ ਬਿਲਡਿੰਗ ਹੈ ਉਹਦੇ ਵਿੱਚ ਇਹ ਵੇਖੋ, ਮੈਂ ਬੰਦ ਕਰਕੇ ਦੱਸਾਂਗਾ।
ਇਹ ਦਰਵਾਜ਼ਾ ਹੈ ਔਰ ਇਹ ਜਿਹੜੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੁੰਡਾ, ਉਹੋ ਹੀ ਪੁਰਾਣਾ ਕੁੰਡਾ। ਇਹ ਦੇਖ ਲਓ, ਇਹਦਾ ਜਿਹੜੀ ਸ਼ੇਪ ਹੈ, ਬੜੀ ਪਿਆਰੀ ਸ਼ੇਪ ਹੈ, ਜਿੱਦਾਂ ਨਾਗ ਹੁੰਦਾ ਨਾ ਕੋਈ, ਇਸ ਤਰ੍ਹਾਂ ਦੀ ਸ਼ੇਪ ਹੈ। ਔਰ ਸੰਗਲ ਵੀ ਉਹੀ। ਮੈਨੂੰ ਆਪਣਾ ਪੁਰਾਣਾ ਘਰ, ਮੈਂ ਐਕਚੁਅਲੀ ਚ ਆਰਐਸਪੁਰਾ ਦੇ ਸਿੰਬਲ ਕੈਂਪ ਇਲਾਕੇ ਦਾ ਰਹਿਣ ਵਾਲਾ, ਤੇ ਉੱਥੇ ਵੀ ਸਾਡੇ ਘਰਾਂ ਦੇ ਵਿੱਚ ਵੀ ਜਿਹੜੇ ਪੁਰਾਣੇ ਦਰਵਾਜ਼ੇ ਸੀ ਨਾ, ਇਹੋ ਹੀ। ਮੈਂ ਬਹੁਤ ਛੋਟਾ ਹੁੰਦਾ ਸੀ ਔਰ ਮੈਨੂੰ ਯਾਦ ਹੈ ਕਿ ਮੈਂ ਲਟਕ ਕੇ ਚੜ੍ਹ ਕੇ ਤੇ ਇਹਦੀ ਕੁੰਡੀ ਬੰਦ ਕਰਦਾ ਹੁੰਦਾ ਸੀ। ਸੇਮ ਦਰਵਾਜ਼ਾ, ਸੇਮ ਚੀਜ਼ ਅੱਜ ਇੱਥੇ ਦੇਖਣ ਨੂੰ ਮਿਲੀ ਹੈ। ਲੱਕੜ ਦੀ ਜਿਹੜੀ ਨਕਾਸ਼ੀ, ਇਹ ਮੈਂ ਵੀਰ ਨੂੰ ਕਹਾਂਗਾ ਥੋੜਾ ਨੇੜੇ ਹੋ ਕੇ ਦੱਸੋ ਕਿਸ ਤਰੀਕੇ ਦੇ ਨਾਲ ਛੋਟੇ-ਛੋਟੇ ਪੀਸ ਲੱਕੜ ਦੇ ਕੱਟੇ ਹੋਏ ਨੇ, ਕਿੰਨਾ ਸਮਾਂ ਲੱਗਿਆ ਹੋਣਾ ਇਸ ਡਿਜ਼ਾਈਨ ਨੂੰ ਬਣਾਉਂਦੇ ਹੋਏ। ਔਰ ਇਹ ਡਿਜ਼ਾਈਨ ਸਿਰਫ ਇੱਥੇ ਹੀ ਨਹੀਂ, ਇਹ ਪੂਰੇ ਦਰਵਾਜ਼ੇ ਦੇ ਵਿੱਚ ਹੈ। ਬਹੁਤ ਹੀ ਪਿਆਰਾ ਡਿਜ਼ਾਈਨ। ਔਰ ਇਹਦੀ ਜਿਹੜੀ, ਵੀਰ ਨੂੰ ਕਹਾਂਗਾ ਕਿ ਥੋੜਾ ਨੇੜੇ ਆ ਜਾਓ, ਜਿਹੜਾ ਸੈਂਟਰ ਹੈ ਜਿੱਥੇ ਦੋਵੇਂ ਦਰਵਾਜ਼ੇ ਜੁੜਦੇ ਨੇ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੈ। ਇਹ ਦੇਖੋ, ਇਹ ਉਸ ਵੇਲੇ ਦੇ ਇੱਕ ਸ਼ਾਹੂਕਾਰ ਪਰਿਵਾਰ ਜਿਹੜਾ ਸੰਤਾਲੀ ਤੋਂ ਪਹਿਲਾਂ ਦਾ ਇੱਥੇ ਰਹਿੰਦਾ ਸੀ, ਖੱਤਰੀ ਪਰਿਵਾਰ ਸੀ, ਜਿਹੜੇ ਹੁਣ ਸ਼ਾਇਦ ਫੋਰਨ ਚਲੇ ਗਏ ਨੇ, ਔਰ ਉਹਨਾਂ ਤੋਂ ਇਹ ਜਿਹੜਾ ਮਕਾਨ ਸੀ, ਇਹ ਜਿਹੜਾ ਹਵੇਲੀ ਸੀ, ਉਹ ਇੱਥੇ ਦੇ ਵਸਨੀਕ ਜਿਹੜੇ ਹੁਣ ਇੱਥੇ ਵਸ ਰਹੇ ਨੇ ਉਹਨਾਂ ਨੇ ਖਰੀਦੀ ਸੀ। ਇਹ ਚੁਗਾਠਾਂ, ਇਹ ਇੱਟਾਂ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ ਕਿ ਜੋ ਇੱਟਾਂ ਲੱਗੀਆਂ ਨੇ, ਇਹ ਇੱਥੇ ਚਕਰੋਈ ਦੇ ਹੀ ਇੱਕ ਸੰਤਾਲੀ ਤੋਂ ਪਹਿਲਾਂ ਦਾ ਇੱਕ ਭੱਠਾ ਹੁੰਦਾ ਸੀ, ਉਸ ਭੱਠੇ ਦੀਆਂ ਇੱਟਾਂ ਨੇ। ਔਰ ਇਹ ਉਹ ਇੱਟਾਂ ਨੇ ਜਿਹੜੀਆਂ ਉਸ ਵੇਲੇ ਹੱਥੀਂ ਬਣੀਆਂ ਹੋਈਆਂ ਇੱਟਾਂ ਨੇ, ਹੱਥੀਂ ਭੱਠੇ ਦੇ ਉੱਪਰ ਬਣਾਈਆਂ ਜਾਂਦੀਆਂ ਸੀ। ਔਰ ਜਿਹੜਾ ਇਹਦੇ ਵਿੱਚ ਮਸਾਲਾ ਲੱਗਿਆ ਹੋਇਆ, ਜਿਹਨੂੰ ਅਸੀਂ ਅੱਜ ਦੀ ਡੇਟ ਦੇ ਵਿੱਚ ਸੀਮਟ ਕਹਿੰਦੇ ਹਾਂ, ਇਹ ਇੱਟ ਦਾ ਸਾਈਜ਼ ਦੇਖੋ ਕਿੰਨਾ ਵੱਡਾ ਹੈ। ਔਰ ਇਹਦੇ ਵਿੱਚ ਜਿਹੜਾ ਮਸਾਲਾ ਲੱਗਿਆ ਹੋਇਆ ਹੈ, ਇਹ ਮਸਾਲਾ ਵੀ ਉਸ ਵੇਲੇ ਦੇ ਲੋਕਾਂ ਦੇ ਹੱਥੀਂ ਬਣਾਇਆ ਹੋਇਆ, ਜਿਹਦੇ ਵਿੱਚ ਚੂਨਾ, ਮਾਂਹ ਦੀ ਦਾਲ, ਚਨੇ ਦੀ ਦਾਲ, ਹੋਰ ਵੀ ਪਤਾ ਨਹੀਂ ਕੀ ਕੀ ਮਿਕਸ ਕਰਕੇ ਜਿਹੜਾ ਇਹਨੂੰ ਬਣਾਇਆ ਗਿਆ ਸੀ, ਔਰ ਅੱਜ ਤੱਕ ਮੌਜੂਦ ਮੌਜੂਦ ਵੀ ਹੈ ਔਰ ਮਜ਼ਬੂਤ ਵੀ ਹੈ। ਖਿੜਕੀਆਂ ਦਾ ਸਟਾਈਲ ਉਹੀ, ਪਾਰਟੀਸ਼ਨ ਲੱਕੜ ਦੀ, ਪੁਰਾਣੀ ਲੱਕੜ ਹੈ, ਨਾ ਇਹਨੂੰ ਕੋਈ ਕੀੜਾ ਲੱਗਿਆ, ਨਾ ਇਹ ਖਾਣ ਹੋਈ, ਨਾ ਕੁਛ, ਹਜੇ ਤੱਕ ਪੂਰੀ ਬਰਾਬਰ ਦੀ ਜਿਹੜੀ ਹੈ ਉਹ ਉਸੇ ਤਰ੍ਹਾਂ ਹੀ ਮੌਜੂਦ ਹੈ। ਮੈਂ ਸਭ ਤੋਂ ਵਧੀਆ ਚੀਜ਼ ਇੱਕ ਹੋਰ ਤੁਹਾਨੂੰ ਦਿਖਾਵਾਂ, ਮੈਂ ਵੀਰ ਨੂੰ ਕਹਾਂਗਾ ਥੋੜਾ ਨੇੜੇ ਆ ਜਾਓ, ਹੈ ਤਾਂ ਹਨੇਰਾ ਪਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਲਾਈਟ ਦੇ ਵਿੱਚ ਦਿਖਾਵਾਂਗੇ। ਮੈਂ ਅੰਦਰ ਸ਼ਾਇਦ ਨਹੀਂ ਜਾਵਾਂਗਾ ਕਿਉਂਕਿ ਮੈਂ ਬੂਟ ਪਾਏ ਹੋਏ ਨੇ, ਔਰ ਔਰ ਪੁਰਾਣੇ ਲੋਕੀ ਜਿਹੜੇ ਨੇ ਇਸ ਚੀਜ਼ ਦਾ ਬੜਾ ਖਿਆਲ ਰੱਖਦੇ ਸੀ ਕਿ ਸਾਡੀ ਜਿਹੜੀ ਕਿਚਨ ਹੈ ਉਹ ਹਾਈਜੀਨਿਕ ਰਹੇ ਔਰ ਉਹਦੇ ਅੰਦਰ ਜੂਤੇ ਜਾਂ ਗੰਦਗੀ ਵਗੈਰਾ ਨਹੀਂ ਹੋਵੇ। ਇਹ ਤੁਸੀਂ ਦੇਖ ਰਹੇ ਹੋ ਕਿ ਇਹ ਸਾਹਮਣੇ ਇੱਕ ਚੁੱਲ੍ਹਾ ਹੈ, ਪੁਰਾਣਾ ਚੁੱਲ੍ਹਾ ਹੈ, ਉਸੇ ਤਰੀਕੇ ਦੇ ਨਾਲ ਹਜੇ ਤੱਕ ਇਹ ਜਿਹੜੀ ਕਿਚਨ ਹੈ ਯੂਜ਼ ਹੋ ਰਹੀ ਹੈ, ਇਸ ਪਰਿਵਾਰ ਵੱਲੋਂ ਹਜੇ ਤੱਕ ਯੂਜ਼ ਕੀਤੀ ਜਾ ਰਹੀ ਹੈ। ਔਰ ਕੁਝ ਚੁੱਲ੍ਹੇ ਇੱਥੇ ਵੀ ਪਏ ਹੋਏ ਨੇ, ਹੱਥੀਂ ਬਣਾਏ ਹੋਏ ਚੁੱਲ੍ਹੇ ਜਿਹੜੇ ਥੱਲੇ ਨੇ ਉਹ ਪਏ ਹੋਏ ਨੇ। ਔਰ ਬੜੇ ਹੀ ਕੁਦਰਤੀ ਗੱਲ ਹੈ ਕਿ ਜਦੋਂ ਇੱਥੇ ਅੱਗ ਬਲਦੀ ਹੋਣੀ ਤਾਂ ਧੂੰਆਂ ਕਿੱਥੇ ਜਾਂਦਾ ਹੋਣਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੋਹਰੇ ਰੱਖੇ ਹੋਏ ਨੇ ਹਵਾ ਆਉਣ ਜਾਣ ਦੇ ਲਈ, ਤਾਂ ਕਿ ਧੂੰਆਂ ਜਿਹੜਾ ਸਾਰਾ ਬਾਹਰ ਨਿਕਲ ਜਾਏ। ਔਰ ਸਭ ਤੋਂ ਵਧੀਆ ਚੀਜ਼, ਇਹ ਦਰਵਾਜ਼ਾ ਤੁਹਾਨੂੰ ਦਿਖਾ ਦਈਏ। ਇਹ ਕਿਚਨ ਦਾ ਦਰਵਾਜ਼ਾ ਬਿਲਕੁਲ ਛੋਟਾ ਔਰ ਮਕਾਨ ਤੋਂ ਬਿਲਕੁਲ ਅਲੱਗ ਬਣੀ ਹੋਈ ਕਿਚਨ ਹੈ ਇਹ। ਔਰ ਦਰਵਾਜ਼ਾ ਵੀ ਉਸੇ ਤਰ੍ਹਾਂ ਹੀ ਹੈ, ਔਰ ਇੱਕ ਦਰਵਾਜ਼ੇ ਦੇ ਵਿੱਚ ਸ਼ਾਇਦ ਜਾਲੀ ਲੱਗੀ ਹੈ, ਮੇ ਵੀ ਹੋ ਸਕਦਾ ਹੈ ਟੁੱਟ ਗਈ ਹੋਣੀ ਹੈ ਤੇ ਇੱਥੇ ਜਾਲੀ ਲਗਾਤੀ ਇਹਨਾਂ ਨੇ। ਬੜਾ ਹੀ ਵਧੀਆ ਇਲਾਕਾ ਇਹ Chakroi ਦਾ, ਜਿੱਥੇ ਅਸੀਂ ਪਹੁੰਚੇ ਹਾਂ। ਔਰ ਤੁਹਾਨੂੰ ਇੱਕ ਹੋਰ ਜਿਹੜੀ ਚੀਜ਼ ਦਿਖਾ ਦਈਏ, ਚੁੱਲ੍ਹਾ ਹੀ ਤੁਹਾਨੂੰ ਦਿਖਾਤਾ ਜਿੱਥੇ ਖਾਣਾ ਬਣਦਾ ਸੀ ਤੇ ਅੱਜ ਤੱਕ ਬਣਦਾ ਹੈ। ਪਰ ਉਸ ਚੁੱਲ੍ਹੇ ਦੇ ਵਿੱਚ ਜਿਹੜੀਆਂ ਪਾਥੀਆਂ, ਜਿਹਨਾਂ ਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ ਪਾਥੀਆਂ ਕਹਿੰਦੇ ਹਾਂ ਤੇ ਪੁੰਛੀ ਦੇ ਵਿੱਚ ਥਾਪੀਆਂ ਕਹਿੰਦੇ ਹਾਂ, ਉਹ ਸਟੋਰ ਕਰਨ ਦੀ ਵੀ ਇਹਨਾਂ ਨੇ ਰਸੋਈ ਦੇ ਬਿਲਕੁਲ ਨਾਲ ਜੋੜ ਕੇ ਇੱਕ ਜਗ੍ਹਾ ਰੱਖੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਓ, ਹੈ ਥੋੜਾ ਹਨੇਰਾ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਹ ਸਾਰੀ ਚੀਜ਼ ਜਿਹੜੀ ਹੈ ਦਿਖਾਈਏ। ਬੜੀ ਹੀ ਪਿਆਰੀ ਜਗ੍ਹਾ ਬਣੀ ਹੋਈ ਹੈ। ਦੇਖੋ, ਇਹ ਤੁਹਾਨੂੰ ਜਿਹੜੀ ਅਸੀਂ ਕਿਚਨ ਦੱਸੀ, ਇਸ ਕਿਚਨ ਦੇ ਨਾਲ ਇਹ ਇੱਕ ਸਟੋਰ ਰੱਖਿਆ ਹੋਇਆ ਇਹਨਾਂ ਨੇ, ਜਿੱਥੇ ਕਿ ਪੂਰਾ ਦੇਖੋ ਹੱਥ ਨਾਲ ਬਣੀਆਂ ਹੋਈਆਂ ਅੱਜ ਵੀ, ਜਿਸ ਤਰ੍ਹਾਂ ਉੱਨੀ ਸੌ ਸੰਤਾਲੀ ਤੋਂ ਪਹਿਲੇ ਇੱਥੇ ਪਾਥੀਆਂ ਰੱਖੀਆਂ ਜਾਂਦੀਆਂ ਸੀ, ਅੱਜ ਵੀ ਉਹ ਪਾਥੀਆਂ ਇੱਥੇ ਢੇਰ ਲੱਗਾ ਹੋਇਆ ਹੈ। ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਇਹ ਇੱਟਾਂ ਸਭ ਕੁਝ ਉਹੋ ਹੀ ਪੁਰਾਣਾ ਹੈ, ਔਰ ਛੱਤ ਵੀ ਜਿਹੜਾ ਹੈ ਉਹ ਉਸੇ ਤਰ੍ਹਾਂ ਹੀ ਕੱਚਾ ਹੈ। ਤੁਸੀਂ ਦੇਖ ਰਹੇ ਹੋ ਕਿ ਲੱਕੜ ਦਾ ਛੱਤ ਪਾਇਆ ਹੋਇਆ ਹੈ, ਜਿਵੇਂ ਕਿ ਪੁਰਾਣੇ ਮਕਾਨਾਂ ਦੇ ਵਿੱਚ ਸੀ, ਇਸੇ ਤਰ੍ਹਾਂ ਹੀ ਕਿਚਨ ਦੇ ਵਿੱਚ ਵੀ ਹੈ। ਤੋ ਦੋਸਤੋ, ਮੈਂ ਦਰਅਸਲ ਇਹ ਸਾਰਾ ਕੁਝ ਦਿਖਾਉਣ ਦਾ ਮੇਰਾ ਮਕਸਦ ਇਹ ਹੈ ਕਿ ਇਹ ਜੋ ਸਾਰਾ ਮਕਾਨ ਹੈ, ਜੋ ਹਵੇਲੀ ਹੈ, ਉਸ ਵੇਲੇ ਦੀ ਬਣੀ ਹੋਈ, ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦੀ ਬਣੀ ਹੋਈ, ਇਹ ਅੱਜ ਵੀ ਮੌਜੂਦ ਹੈ। ਤੇ ਸਾਡੀ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਹੈ ਕਿ ਇਹ ਧਰੋ ਧਰੋਹਰਾਂ ਜਿਹੜੀਆਂ ਨੇ, ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ, ਅਸੀਂ ਤੁਹਾਨੂੰ ਦਿਖਾਉਂਦੇ ਰਹੀਏ। ਜੋ ਇਸ ਘਰ ਦੇ ਇਸ ਵੇਲੇ ਮਾਲਕ ਨੇ, ਉਹ ਭੈਣ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਇਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਭੈਣ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਸੱਤਿਆ।
ਸਤਿਆ। ਸਤਿਆ ਭੈਣ ਜੀ, ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ?
ਅਸੀਂ ਤੇ ਪਤਾ ਸਤਾ ਸੰਤਾਲੀ ਦੇ ਬਾਅਦ ਆਏ ਦੇ ਨੇ। ਹਾਂਜੀ।
ਅੱਛਾ, ਮਤਲਬ ਇਸ ਘਰ ਦੇ ਵਿੱਚ ਕਿੰਨੀ ਦੇਰ ਦੇ ਰਹਿ ਰਹੇ ਹੋ?
ਇਹੋ ਅਸੀਂ ਛਿਆਸੀ ਸਾਡੀ ਮੈਰਿਜ ਹੋਈ ਸੀ ਤੇ ਬਾਅਦ ਚ ਅਸੀਂ ਆਏ।
ਅੱਛਾ, ਤੁਹਾਡਾ ਛਿਆਸੀ ਦੇ ਵਿੱਚ ਵਿਆਹ ਹੋਇਆ ਸੀ।
ਹਾਂਜੀ।
ਜਦੋਂ ਤੁਸੀਂ ਆਏ ਸੀ, ਇਹ ਮਕਾਨ ਇਸੇ ਤਰ੍ਹਾਂ ਹੀ ਹੈ ਨਾ ਉਦੋਂ ਦਾ?
ਹਾਂਜੀ ਹਾਂਜੀ।
ਤੇ ਇਹ ਇਸ ਤੋਂ ਪਹਿਲੇ ਜਿਹੜਾ ਮਕਾਨ ਹੈ, ਇਹ ਤੁਹਾਡੇ ਪਰਿਵਾਰ ਨੇ ਕਦੋਂ ਖਰੀਦਿਆ ਸੀ?
ਤੇ ਖਰੀਦਿਆ ਤੇ ਮੈਂ ਮੇਰਾ ਮਤਲਬ ਮੈਰਿਜ ਦੇ ਬਾਅਦ ਵੀ ਹੀ।
ਅੱਛਾ, ਮਤਲਬ ਛਿਆਸੀ ਦੇ ਬਾਅਦ ਹੀ ਤੁਸੀਂ ਇਸ ਮਕਾਨ 'ਚ ਆਏ, ਤੇ ਉਸ ਤੋਂ ਪਹਿਲੇ ਤੁਹਾਡਾ?
ਹਾਂ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪਹਿਲੇ ਸਿਆਸੀ ਤੋਂ ਉਹ ਰਹਿੰਦੇ ਸੀ ਤੇ ਸ਼ਾਦੀ ਹੋਈ ਸੀ ਸਾਡੀ ਛਿਆਸੀ 'ਚ ਫਿਰ ਕਰਦੇ।
ਅੱਛਾ, ਨਹੀਂ, ਇਹ ਜਿਹੜਾ ਹਵੇਲੀ ਹੈ ਜਿਹੜੀ ਹੈ ਨਾ, ਜਿਹੜੀ ਤੁਸੀਂ ਜਿਸ ਹਵੇਲੀ 'ਚ ਇਸ ਵੇਲੇ ਰਹਿ ਰਹੇ ਹੋ, ਹਾਂ ਹਾਂ, ਬਾਅਦ ਵਿੱਚ ਫਿਰ ਖਰੀਦ ਲਿਆ ਸੀ।
ਹਾਂਜੀ। ਪਹਿਲੇ ਇਸ ਤਰ੍ਹਾਂ ਹੀ ਰਹਿੰਦੇ ਸੀ ਨਾ, ਪਹਿਲੇ ਖਰੀਦਿਆ ਨਹੀਂ ਸੀ, ਬਾਅਦ ਚ ਭਲਾ। ਹਾਂਜੀ ਹਾਂਜੀ।
ਉਹ ਪਰਿਵਾਰ ਇਸ ਵੇਲੇ ਬਾਹਰ ਚਲਾ ਗਿਆ।
ਹਾਂ, ਕੋਈ ਚੰਡੀਗੜ੍ਹ ਰਹਿੰਦਾ, ਇੱਕ ਜਲੰਧਰ ਰਹਿੰਦਾ।
ਅੱਛਾ,
ਹਾਂਜੀ, ਚਾਰ ਭਰਾ ਨੇ ਉਹ।
ਤੇ ਇਹ ਤੁਸੀਂ ਨਵਾਂ ਮਕਾਨ ਵੀ ਬਣਾਇਆ, ਉਹ ਤੇ ਹਿਲ ਡੁੱਲ ਗਿਆ ਹੈ ਨਾ, ਤੇ ਪੁਰਾਣਾ ਉਸੇ ਤਰ੍ਹਾਂ ਹੀ ਹੈ।
ਹਾਂਜੀ। ਹਾਂ ਹਾਂਜੀ।
ਤੇ ਬੜੀ ਕਿਚਨ ਵੀ ਅਸੀਂ ਤੁਹਾਡੀ ਦੇਖੀ, ਜਿਹੜੀ ਪੁਰਾਣੀ ਰਸੋਈ ਹੈ, ਹੈਨਾ?
ਹਾਂਜੀ।
ਉਸ ਰਸੋਈ ਨੂੰ ਹਜੇ ਤੱਕ ਯੂਜ਼ ਕਰਦੇ ਹੋ?
ਹਾਂਜੀ ਹਾਂਜੀ, ਜਦੋਂ ਜ਼ਿਆਦਾ ਮਤਲਬ ਜ਼ਿਆਦਾ ਬੇਗੇ ਸ਼ੇਗੇ ਲਾਈਏ ਨਾ ਅਸੀਂ, ਡਰਾਈਵਰ ਸ਼ਰਾਈਵਰ ਟਰੈਕਟਰਾਂ ਦੇ ਰੱਖੀਏ, ਫਿਰ ਅਸੀਂ ਇਹ ਇੰਨੀ ਰੋਟੀ ਥੋੜੀ ਪੱਕਦੀ ਹੈ, ਪੰਦਰਾਂ ਬੰਦਿਆਂ ਦੀ ਥੋੜੀ ਰੋਟੀ ਪੱਕਦੀ ਹੈ।
ਹਾਂ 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 ਅੱਛਾ ਅੱਛਾ ਅੱਛਾ, ਫਿਰ ਇਹਨੂੰ ਯੂਜ਼ ਕਰਦੇ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ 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 ਥਾਪੀਆਂ ਰੱਖੀਆਂ ਨੇ।
ਉਹ ਚੁੱਲ੍ਹਾ ਬਾਲਦੇ ਹੋ। ਮੈਂ ਦੇਖਿਆ ਪਿੱਛੇ ਤੁਸੀਂ ਥਾਪੀਆਂ ਵੀ ਉਸੇ ਤਰ੍ਹਾਂ ਹੀ ਪੁਰਾਣੇ ਸਟਾਈਲ ਦੀਆਂ ਰੱਖੀਆਂ ਨੇ, ਹਨਾ? ਹਾਂ, ਤੇ ਉਹ ਹਜੇ ਵੀ ਤੁਸੀਂ ਮਤਲਬ ਕਿ ਯੂਜ਼ ਕਰਦੇ ਹੋ?
ਹਾਂ, ਬਾਲਨੇ ਆ। ਫਿਰ ਜ਼ਿਆਦਾ ਫੁਲਕੇ ਬਣਾਉਣੇ ਹੋਣ ਚਾਹੇ ਚਾਵਲ ਦੀ ਰੋਟੀ ਬਣਾਉਣੀ, ਫਿਰ ਅਸੀਂ ਇਹਦੇ ਤੇ ਬਣਾਉਂਦੇ ਹਾਂ।
ਅੱਛਾ, ਮਤਲਬ ਕਿ ਤੁਸੀਂ ਆਪਣੀ ਪੁਰਾਣੀ ਚੀਜ਼।
ਇਹ ਤੱਕ ਉਹ ਵੱਡੇ ਵੱਡੇ ਪਤੀਲੇ ਨਾਲ ਬਸ ਇਹੋ ਅਸੀਂ ਚਾੜ ਕੇ ਬਣਾਉਂਦੇ ਹਾਂ।
ਅੱਛਾ ਅੱਛਾ।
ਹਾਂਜੀ
ਤੇ ਇਹ ਹਵੇਲੀ ਜਿਸ ਤਰ੍ਹਾਂ ਇਹ ਜਿਹੜਾ ਵਿਹੜਾ ਇਹਦਾ, ਕਹਿੰਦੇ ਨੇ ਕਿ ਇਹ ਵੀ ਪਹਿਲਾਂ ਪੱਕਾ ਹੀ ਸੀ, ਪੁਰਾਣੀਆਂ ਇੱਟਾਂ ਦਾ ਸੀ, ਉਹ ਪੁੱਟਤਾ ਤੁਸੀਂ ਤੇ ਹੁਣ ਇਹ।
ਹਾਂਜੀ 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 ਹਾਂਜੀ। ਨਹੀਂ, ਉਹ ਇੱਥੇ ਪਹਿਲੇ ਥੋੜਾ ਕੱਚਾ ਸੀ, ਉਧਰ ਸਾਈਡ ਸਾਈਡ ਉਹਨਾਂ ਨਾਲ ਬਣਾਏ ਰਹੀ, ਉਹ ਪੱਕਾ ਸੀ ਲੰਘਣੇ ਵਾਸਤੇ, ਸਾਰੀ ਹਵੇਲੀ ਇਹੀ।
ਠੀਕ ਠੀਕ।
ਇਹ ਛੱਤ ਉੱਪਰ ਚੜ੍ਹ ਕੇ ਤੱਕੋਂ ਇਹਦਾ ਮਤਲਬ ਬਨੇਰੇ ਉਹ ਇਸ ਤਰ੍ਹਾਂ ਨੇ।
ਅੱਛਾ, ਬਨੇਰੇ ਉਹ ਹੀ ਪੁਰਾਣੇ ਹੀ ਲੱਗੇ ਹੋਏ ਨੇ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਪੁਰਾਣੇ ਹੀ ਬਨੇਰੇ ਨੇ, ਪੁਰਾਣਾ ਹੀ ਸਟਾਈਲ ਹੈ ਨਾ ਇਹ ਸਾਰੇ ਬਨੇਰੇ ਵੀ, ਉਹ ਗਾਰਡਰ ਵੀ ਜਿਹੜੇ ਪੁਰਾਣੇ ਹੀ ਪਏ ਹੋਏ ਨੇ, ਹਨਾ?
ਹਾਂ, ਪੁਰਾਣਾ। ਹਾਂਜੀ ਹਾਂਜੀ ਹਾਂਜੀ
ਤੇ ਬੜੀ ਹੀ ਮਤਲਬ ਬੜਾ ਅੱਛਾ ਲੱਗਿਆ ਕਿ ਤੁਸੀਂ ਇਸ ਚੀਜ਼ ਨੂੰ ਹਜੇ ਤੱਕ ਸਾਂਭ ਕੇ ਰੱਖਿਆ ਦਾ, ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਂਭ ਕੇ ਵੀ ਰੱਖੋਗੇ।
ਹਾਂਜੀ ਹਾਂਜੀ ਹਾਂਜੀ।
ਤੋ ਦਰਸ਼ਕੋ, ਤੁਸੀਂ ਦੇਖਿਆ ਕਿ ਕਿੰਨਾ ਪਿਆਰਾ ਮਕਾਨ, ਮਕਾਨ ਨਹੀਂ, ਇਹ ਪੁਰਾਤਨ ਧਰੋਹਰ ਹੈ ਸਾਡੀ। ਮੈਂ ਬੜਾ ਖੁਸ਼ ਹਾਂ ਇਹਨਾਂ ਦੇ ਇਸ ਪਰਿਵਾਰ ਤੋਂ ਕਿ ਇਹਨਾਂ ਨੇ ਇਸ ਵੇਲੇ ਤੱਕ ਇਸ ਵੇਲੇ ਤੱਕ ਜਿਹੜਾ ਹੈ ਉਹ ਸਾਂਭ ਕੇ ਰੱਖਿਆ ਹੋਇਆ ਹੈ, ਤੇ ਉਮੀਦ ਕਰਦੇ ਹਾਂ ਕਿ ਇਸ ਧਰੋਹਰ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖਣਗੇ।
ਤੇ ਆ ਜਾਇਆ ਕਰੋ, ਚਾਹ ਪਾਣੀ ਪੀ ਕੇ ਚੱਲੇ।
ਔਰ ਮੇਰੀਆਂ ਜੋ ਪਰਸਨਲ ਨਿੱਜੀ ਯਾਦਾਂ ਨੇ, ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਦੇ ਨਾਲ ਬਹੁਤ ਜੁੜੀਆਂ ਹੋਈਆਂ ਨੇ। ਇਹ ਦਰਵਾਜ਼ੇ ਨੂੰ ਦੇਖ ਕੇ ਮੈਨੂੰ ਆਪਣਾ ਪੁਰਾਣਾ ਘਰ ਜਿਹੜਾ ਸਿੰਬਲ ਕੈਂਪ ਦੇ ਵਿੱਚ ਸੀ, ਉਹਦੇ ਦਰਵਾਜ਼ੇ, ਉਹਦੀਆਂ ਕੁੰਡੀਆਂ ਯਾਦ ਆ ਗਈਆਂ ਔਰ ਕਿਵੇਂ ਅਸੀਂ ਉੱਥੇ ਰਹਿੰਦੇ ਸੀ। ਬੇਸ਼ੱਕ ਉਹ ਅੱਜ ਨਹੀਂ ਨੇ, ਪਰ ਇਹ ਉਹ ਧਰੋਹਰ ਹੈ ਜਿਹੜੀ ਉੱਨੀ ਸੌ ਸੰਤਾਲੀ ਤੋਂ ਵੀ ਪੁਰਾਣੀ ਹਵੇਲੀ ਇੱਥੇ ਅੱਜ ਵੀ ਮੌਜੂਦ ਹੈ, ਵੀਹ ਸੌ ਚੌਵੀ ਦੇ ਵਿੱਚ ਵੀ। ਤੇ ਉਮੀਦ ਕਰਦੇ ਹਾਂ ਕਿ ਇਹ ਪਰਿਵਾਰ ਇਸ ਧਰੋਹਰ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖੇਗਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।